ਦੋਸਤੋ, ਕਈ ਵਾਰੀ ਇੰਟਰਨੈਟ ਦੀ ਵਾਇਰਲ ਟ੍ਰਿਕ ਖੁਦ 'ਤੇ ਹੀ ਭਾਰੀ ਪੈ ਜਾਂਦੀ ਹੈ ਤੇ ਅੱਜ ਕੁਛ ਇਹੋ ਜਿਹਾ ਹੀ ਮੇਰੇ ਨਾਲ ਹੋਇਆ ਤੇ ਉਹਦੇ ਲਈ ਤੁਸੀਂ ਸਾਰੀ ਵੀਡੀਓ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਦੱਸਾਂ ਕੀ ਹੋਇਆ। ਤੇ ਇਹ ਪਹਿਲਾਂ ਆਪਾਂ ਕੀ ਕਰਨਾ ਜੀ, ਪਹਿਲਾਂ ਆਪਾਂ ਪਾਰਲੇ ਜੀ ਬਿਸਕੁਟ ਲੈਣੇ ਆ ਤੇ ਲੈ ਲੈਣੀ ਇੱਕ ਕੜਾਈ ਤੇ ਉਹਦੇ ਉੱਤੇ ਪਾਉਣਾ ਜੀ ਦੁੱਧ। ਨਹੀਂ ਨਹੀਂ, ਇਕੱਲੇ ਤੁਸੀਂ ਪਾਰਲੇ ਜੀ ਬਿਸਕੁਟਾਂ ਦੇ ਪੈਕਟਾਂ ਤੇ ਦੁੱਧ ਨਹੀਂ ਜੀ ਪਾਉਣਾ ਸੀ। ਤੁਸੀਂ ਕੀ ਕਰਨਾ ਸੀ, ਕੜਾਈ ਦੇ ਵਿੱਚ ਬਿਸਕੁਟ ਕੱਢ ਕੇ ਛੋਟੇ ਛੋਟੇ ਟੁਕੜੇ ਕਰਕੇ ਪਾਉਣੇ ਸੀਗੇ। ਤੇ ਆਪਾਂ ਇੱਕ ਪੈਕੇਟ ਹੀ ਲਿਆ ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਕਿ ਵਾਕਈ ਇਹ ਚੀਜ਼ ਹੈ ਜਿਹੜੀ ਕਿ ਪਰਫੈਕਟ ਬਣੂਗੀ ਕਿ ਨਹੀਂ ਬਣੂਗੀ। ਤੇ ਬਹੁਤਾ ਕੁਝ ਨਾ ਵੇਸਟ ਕਰਦੇ ਹੋਏ ਮੈਂ ਕੀ ਕੀਤਾ, ਇੱਕ ਪੈਕੇਟ ਹੀ ਲਿਆ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾ ਲਿਆ ਦੁੱਧ। ਤੇ ਗੈਸ ਜਦੋਂ ਔਨ ਕੀਤੀ ਹੋਈ ਸੀਗੀ ਤੇ ਜਦੋਂ ਆਪਣਾ ਦੁੱਧ ਹੈ ਜਿਹੜਾ ਕਿ ਸੋਕ ਲਿਆ ਤੇ ਮੈਂ ਸੋਚ ਰਹੀ ਸੀ ਵੀ ਸ਼ਾਇਦ ਕੁਛ ਵਧੀਆ ਬਣ ਜਾਵੇ, ਤੇ ਪਰ ਦੇਖਦੇ ਹਾਂ ਕੀ ਬਣ ਗਿਆ। ਲੇਸਨੀ ਜਿਹੀ ਇੱਕ ਚੀਜ਼ ਬਣ ਗਈ ਸੀਗੀ ਇੱਕ ਤਰ੍ਹਾਂ ਦੀ। ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਦੁੱਧ ਹੋਰ ਪਾ ਲੈਂਦੇ ਹਾਂ ਵੀ ਹੋ ਸਕਦਾ ਹੋਰ ਵਧੀਆ ਬਣ ਜੂਗਾ, ਇਹਦੇ ਨਾਲ ਟੇਸਟ ਵੀ ਬਹੁਤ ਵਧੀਆ ਆਊਗਾ। ਤੇ ਇਸੇ ਤਰ੍ਹਾਂ ਆਪਾਂ ਦੁੱਧ ਦੇ ਵਿੱਚ ਇਹਨਾਂ ਪੇਸਟ ਨੂੰ ਪਕਾਉਂਦੇ ਰਹੇ ਤੇ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਤੀ ਜੀ ਖੰਡ, ਟੇਸਟ ਦੇ ਅਨੁਸਾਰ ਜਿੰਨਾ ਕੁ ਵੀ ਤੁਸੀਂ ਮਿੱਠਾ ਪਾਉਣਾ ਚਾਹੁੰਦੇ ਹੋਵੋ ਪਾ ਸਕਦੇ ਹੋ। ਤੇ ਜਦੋਂ ਖੰਡ ਵੀ ਆਪਣੀ ਖੁਰ ਜਾਊਗੀ, ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਪਕਾਇਆ ਤੇ ਇਹ ਥੋੜ੍ਹਾ ਥੋੜ੍ਹਾ ਪੈਣ ਦੇ ਨਾਲ ਹੀ ਲੱਗ ਰਿਹਾ ਸੀ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਦੇਸੀ ਘਿਓ ਵੀ ਐਡ ਕਰ ਲਿਆ। ਮੈਂ ਸੋਚਿਆ ਵੀ ਚਲੋ ਦੇਸੀ ਘਿਓ ਨਾਲ ਵੀ ਥੋੜ੍ਹਾ ਜਿਹਾ ਟੇਸਟ ਵਧੀਆ ਆ ਜਾਊਗਾ। ਤੇ ਲਗਭਗ ਮੈਂ ਕਾਫੀ ਸਮਾਨ ਪਾ ਹੀ ਚੁੱਕੀ ਸੀ ਥੋੜ੍ਹਾ ਥੋੜ੍ਹਾ ਕਰਕੇ। ਤੇ ਤੁਸੀਂ ਦੇਖ ਹੀ ਰਹੇ ਹੋ ਕਿਸ ਤਰ੍ਹਾਂ ਹੈ ਨਾ ਮਤਲਬ ਕਿ ਬਣ ਗਿਆ ਇੱਕ ਲੇਸਨਾ ਜਿਹਾ। ਤੇ ਮੈਂ ਦੇਖ ਕੇ ਲੁੱਕ ਜਿਹੀ ਤਾਂ ਮੈਨੂੰ ਹੋਰ ਹੀ ਲੱਗ ਰਹੀ ਸੀ ਤੇ ਇੱਕੋ ਵਾਰੀ 'ਚ ਹੀ ਇਹ ਜਿਹੜੀ ਆਪਣੀ ਕੜਛੀ ਦੇ ਨਾਲ ਲੱਗ ਚੁੱਕਿਆ ਸੀਗਾ। ਤੇ ਹੁਣ ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਟੇਸਟ ਵਾਸਤੇ ਡਰਾਈ ਫਰੂਟ ਪਾ ਤੇ, ਮੈਂ ਕਿਹਾ ਵੀ ਲੁੱਕ ਵਧੀਆ ਆਊਗੀ ਤੇ ਟੇਸਟ ਵੀ ਜ਼ਿਆਦਾ ਲੱਗੂਗਾ। ਤੇ ਦੋ ਤਿੰਨ ਆਪਾਂ ਬਦਾਮ ਹੈ ਜਿਹੜੇ ਕੱਟ ਕੇ ਪਾ ਤੇ ਸੀਗੇ। ਤੇ ਫਿਰ ਆਪਾਂ ਇਹਨਾਂ ਨੂੰ ਜਿਹੜਾ ਕਿ ਚੰਗੀ ਤਰ੍ਹਾਂ ਕਰ ਲਿਆ ਜੀ ਮਿਕਸ। ਤੇ ਇਹ ਸਾਰੇ ਮਤਲਬ ਕਿ ਇੱਕੋ ਥਾਂ 'ਤੇ ਜਿਹੜਾ ਹਲਵਾ ਕਹਿ ਲਓ ਇਹਨੂੰ ਬਣ ਕੇ ਹੋ ਗਿਆ ਸੀ ਤਿਆਰ। ਤੇ ਮੈਨੂੰ ਲੱਗਦਾ ਜੇ ਆਪਾਂ ਹੋਰ ਕੋਈ ਹਲਵਾ ਬਣਾਈਏ ਇਹਨਾਂ ਬਿਸਕੁਟਾਂ ਦੇ ਨਾਲੋਂ ਤਾਂ ਉਹ ਜਿਹੜਾ ਕਿ ਜ਼ਿਆਦਾ ਟੇਸਟੀ ਬਣੂਗਾ, ਪਰ ਇਹ ਆਪਾਂ ਹੁਣ ਵੇਖਦੇ ਹਾਂ ਕੀ ਬਣਦਾ। ਤੇ ਹੁਣ ਮੈਂ ਇਹਨੂੰ ਇੱਕੋ ਵਾਰੀ 'ਚ ਇੱਕੋ ਕੌਲੀ ਦੇ ਵਿੱਚ ਹੀ ਇਹ ਪੂਰਾ ਆ ਗਿਆ। ਤੇ ਹੁਣ ਮੈਂ ਕਿਹਾ ਚਲੋ ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ। ਥੋੜ੍ਹਾ ਜਿਹਾ ਠੰਡਾ ਹੋਣ ਦਿੱਤਾ, ਖੁਸ਼ਬੂ ਜੀ ਤਾਂ ਠੀਕ ਠਾਕ ਜੀ ਆ ਰਹੀ ਸੀਗੀ, ਕੋਈ ਜ਼ਿਆਦਾ ਵਧੀਆ ਨਹੀਂ ਲੱਗਿਆ ਮੈਨੂੰ। ਤੇ ਵੇਖਦੇ ਹਾਂ ਖਾ ਕੇ, ਤੁਹਾਨੂੰ ਵੀ ਦਿਖਾਉਂਦੇ ਹਾਂ ਕਿਵੇਂ ਦਾ ਲੱਗਿਆ ਤੇ ਤੁਸੀਂ ਟਰਾਈ ਕਰਨਾ ਜਾਂ ਨਹੀਂ ਕਰਨਾ ਉਹ ਵੀ ਤੁਹਾਨੂੰ ਦੱਸਾਂਗੀ। ਤੇ ਨਾ ਮੈਨੂੰ ਤਾਂ ਠੀਕ ਜਿਹਾ ਹੀ ਲੱਗਿਆ। ਤੇ ਮੈਂ ਸੋਚਿਆ ਚਲੋ ਆਪਾਂ ਕੀ ਕਰਦੇ ਹਾਂ, ਆਪਾਂ ਪ੍ਰੈਂਕ ਕਰਦੇ ਹਾਂ ਸੰਧੂ ਸਾਹਿਬ ਨਾਲ ਤੇ ਉਹਨਾਂ ਕੋਲੇ ਲੈ ਕੇ ਜਾਂਦੇ ਹਾਂ ਪੂਰੇ ਚਾਵਾਂ ਦੇ ਨਾਲ ਕਿ ਮੈਂ ਬਣਾਇਆ ਜੀ ਬਹੁਤ ਟੇਸਟੀ ਹਲਵਾ ਤੇ ਤੁਸੀਂ ਖਾ ਕੇ ਦੇਖੋ। ਤੇ ਸੰਧੂ ਸਾਹਿਬ ਨੇ ਜਦੋਂ ਲਾਈ ਇੱਕ ਬਾਈਟ ਤੇ ਬਾਈਟ ਦੇ ਵਿੱਚ ਉਹ ਹੋ ਹੋ, ਉਹਨਾਂ ਦਾ ਤਾਂ ਹੋ ਗਿਆ ਬੁਰਾ ਹਾਲ। ਤੇ ਦੋਸਤੋ, ਕੋਈ ਖਾਸ ਨਹੀਂ ਬਣਿਆ। ਇਸ ਕਰਕੇ ਕਈ ਵਾਰੀ ਵਾਇਰਲ ਟ੍ਰਿਕ ਵੀ ਹੋ ਜਾਂਦੀਆਂ ਫੇਲ, ਤੇ ਇਹ ਨਾ ਅਜਮਾਇਓ, ਮੈਨੂੰ ਤਾਂ ਬਿਲਕੁਲ ਨਹੀਂ ਵਧੀਆ ਲੱਗਿਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।